Khalsa ਸਾਧ ਸੰਗਤ ਨੂੰ ਸਮੁੱਚੇ ਗੁਰੂ ਪੰਥ ਵੱਲੋਂ, ਦਲਾਂ ਪੰਥਾਂ ਵੱਲੋਂ, ਸਟੇਜ ਉੱਤੇ ਸੁਭਾਜਮਾਨ ਸਿੰਘ ਸਾਹਿਬਾਨਾਂ ਵੱਲੋਂ ਤੇ ਫੌਜਾਂ ਦੇ ਜਥੇ ਵੱਲੋਂ ਬੜੇ ਅਦਬ ਪਿਆਰ ਸਤਿਕਾਰ ਨਾਲ ਫਤਿਹ ਅਰਜ਼ ਹੈ। ਪ੍ਰਵਾਨ ਕਰੀਏ ਜੀ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀ ਦਰਸ਼ਨ ਕਰ ਰਹੇ ਹੋ ਸਟੇਜ ਉੱਤੇ ਸੁਭਾਜਮਾਨ ਮਹਾਂਪੁਰਖ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਨਾਗਰ ਸਿੰਘ ਸਾਹਿਬ ਜੀ Khalsa ਜੀ, ਉਹਨਾਂ ਦੇ ਨਾਲ ਪ੍ਰੇਮ ਨਾਲ ਸਜੇ ਹੋਏ ਪੰਥ ਦੇ ਮਹਾਨ ਗਿਆਨੀ ਵਿਦਵਾਨ Nihang singh, ਜਿਨ੍ਹਾਂ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਸਾਹਿਬ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ ਢੋਡੀਵਿੰਡ ਸਾਹਿਬ ਜਥੇਦਾਰ ਮੀਤ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ Budha dal, ਆਪ ਜੀ ਦੇ ਨਾਲ ਸਜੇ ਹੋਏ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, Tarna dal ਮਹਿਤਾ ਚੌਂਕ ਤੇ ਫਿਰ ਮਗਰ ਗੁਰੂ ਕਾ Khalsa ਪੰਥ।
ਗੁਰੂ ਕੀਆਂ ਲਾਡਲੀਆਂ Nihang singh ਫੌਜਾਂ ਹਾਥੀ ਘੋੜੇ ਊਂਠਾਂ ਤੇ ਸਵਾਰ ਹੋ ਕੇ ਜੋ ਮਹਾਨ mahalla ਸਟੇਡੀਅਮ ਵਿੱਚ ਪ੍ਰਵੇਸ਼ ਹੋ ਚੁੱਕਾ ਹੈ।
ਜਕਾਰੇ ਜਾਵੇ, ਨਿਹਾਲ ਹੋ ਜਾਵੇ।
ਜੈਕਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ। Khalsa ਜੀ, ਤੁਸੀਂ ਪੰਥ ਦੀ ਸ਼ਾਨ ਵੇਖ ਰਹੇ ਜੇ ਨਾ, ਇਸੇ ਸ਼ਾਨ ਨੂੰ ਵੇਖ ਕੇ ਪਹਾੜੀਏ ਕੰਬ ਗਏ, ਇਸੇ ਸ਼ਾਨ ਨੂੰ ਵੇਖ ਕੇ ਔਰੰਗਜ਼ੇਬ ਵੀ ਡਰਿਆ, ਇਸੇ ਸ਼ਾਨ ਨੂੰ ਵੇਖ ਕੇ ਵੱਡੇ ਵੱਡੇ ਸੂਰਮੇ ਡੋਲੇ। ਜਿਹੜੀ ਸ਼ਾਨ ਸੱਚੇ ਪਾਤਸ਼ਾਹ ਕਲਗੀਧਰ ਸਾਹਿਬ ਨੇ ਆਪਣੇ ਪੰਥ ਨੂੰ ਬਖਸ਼ੀ ਹੈ। Khalsa ਜੀ,
ਸੰਗਤ ਨੂੰ ਬੇਨਤੀ ਹੈ, ਜਿਹੜੇ ਸਟੇਜ ਦੇ ਅਗਲੇ ਪਾਸੇ ਆ ਸਾਰੇ ਬੈਠ ਜਾਓ, ਕੁਰਸੀਆਂ ਤੇ ਬਹਿ ਜਾਓ, ਕੋਈ ਖੜੇ ਨਾ ਹੋਵੋ, ਬੈਠ ਕੇ ਦੇਖੋ, ਬੈਠ ਕੇ।
Khalsa ਜੀ, ਆਪ ਜੀ ਦਰਸ਼ਨ ਕਰ ਰਹੇ ਹੋ, ਸਿੰਘ ਸਾਹਿਬਾਨ ਅਗਵਾਈ ਕਰਦੇ ਹੋਏ ਬਾਬਾ ਜੀ ਬਾਬਾ ਬਲਦੇਵ ਸਿੰਘ ਸਾਹਿਬ ਜੀ, ਮਗਰ ਗੁਰੂ ਕੇ ਨਗਾਰੇ ਸਤਿਕਾਰਯੋਗ ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ, ਮਹਾਂਪੁਰਖ ਆਪ ਜੀ ਵੀ ਸਜੇ ਹੋਏ। ਮਗਰ ਗੁਰੂ ਦੀਆਂ ਫੌਜਾਂ, ਫਿਰ ਖਿਆਲੇ ਵਾਲੇ ਮਹਾਂਪੁਰਖ ਆਪ ਜੀ ਦੇ ਵੀ ਦਲ ਪੰਥ ਦਾ ਉਤਾਰਾ ਹੋਇਆ। ਸਿੰਘ ਸਾਹਿਬ ਬਾਬਾ ਜੀ ਬਾਬਾ ਤਰਲੋਕ ਸਿੰਘ ਸਾਹਿਬ ਜੀ ਮਹਾਂਪੁਰਖ ਆਪ ਜੀ ਦੇ ਸਾਜੇ ਨਵਾਜੇ ਬਾਬਾ ਜੀ ਬਾਬਾ ਸੁਖਦੇਵ ਸਿੰਘ ਸਾਹਿਬ ਜੀ ਸਜੇ ਹੋਏ। Khalsa ਜੀ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਅਕਾਲੀ ਛਿਆਨਵੇਂ ਕਰੋੜੀ ਜਥੇਦਾਰ ਸ਼੍ਰੋਮਣੀ ਪੰਥ ਅਕਾਲੀ Budha dal ਪੰਜਵਾਂ ਤਖਤ ਗੁਰੂ ਕਾ ਖਾਲਸਾ ਪੰਥ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਨਾਜਰ ਸਿੰਘ ਸਾਹਿਬ ਜੀ ਮਿਸਲ ਸ਼ਹੀਦਾਂ Tarna dal ਹਰੀਆਂ ਵੇਲਾਂ। Khalsa ਜੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ ਸ੍ਰੀ ਮਿਸਲ ਸ਼ਹੀਦਾਂ Tarna dal ਸ੍ਰੀ ਬਾਬਾ ਕਾਲਾ ਸਾਹਿਬ ਜੀ। ਸੰਤ ਬਾਬਾ ਜੀ ਬਾਬਾ ਜੀਤ ਸਿੰਘ ਸਾਹਿਬ ਜੀ ਚਾਹਲਾ ਵਾਲੇ ਮਹਾਂਪੁਰਖ ਜਿਹੜੇ ਦਰਸ਼ਨ ਬਖਸ਼ ਰਹੇ ਹਨ। ਆਪ ਜੀ ਨੇ ਘੋੜਿਆਂ ਦੀ ਸਵਾਰੀ ਵੀ ਕੀਤੀ। Khalsa ਜੀ ਇਸੇ ਤਰੀਕੇ ਨਾਲ ਸਿੰਘ ਸਾਹਿਬ ਬਾਬਾ ਜੀ ਬਾਬਾ ਲੀਟਰ ਸਿੰਘ ਸਾਹਿਬ ਜੀ ਟਾਹਲੀ ਸਾਹਿਬ ਆਪ ਜੀ ਦਰਸ਼ਨ ਦੇ ਰਹੇ ਹਨ। ਸਿੰਘ ਸਾਹਿਬ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਤਰਨਾ ਦਲ ਪੈਂਦਾ ਚੌਂਕ ਘੋੜੇ ਤੇ ਸਜੇ ਹੋਏ ਦਰਸ਼ਨਦਾਰ ਬਖਸ਼ਿਸ਼ ਕਰ ਰਹੇ ਹਨ। ਸਿੰਘ ਸਾਹਿਬ ਬਾਬਾ ਜੀ ਬਾਬਾ ਤਰਲੋਕ ਸਿੰਘ ਸਾਹਿਬ ਜੀ ਖਿਆਲੇ ਵਾਲੇ ਮਹਾਂਪੁਰਖ ਆਪ ਜੀ ਦਾ ਵੀ ਦਲ ਪੰਥ ਮਹੱਲੇ ਦੀ ਸ਼ਾਨ ਵਧਾ ਰਿਹਾ ਹੈ। ਬਾਬਾ ਜੀ ਬਾਬਾ ਸਵਰਨਜੀਤ ਸਿੰਘ ਸਾਹਿਬ ਜੀ, ਬਾਬਾ ਜੀ ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਸਾਹਿਬ ਜੀ, ਗੁਰਦੁਆਰਾ ਤਪਸਥਾਨ ਬੀਬੀ ਮੁਮਤਾਜ਼ਗੜ੍ਹ ਸਾਹਿਬ ਜੀ ਆਪ ਜੀ ਵੀ ਮਹੱਲੇ ਦੀ ਸ਼ਾਨ ਵਧਾ ਰਹੇ ਹਨ। ਬਾਬਾ ਜੀ ਸੰਤ ਬਾਬਾ ਸੁਖਵੰਤ ਸਿੰਘ ਸਾਹਿਬ ਜੀ, ਡੇਰਾ ਬਾਬਾ ਝੰਡਾ ਸਾਹਿਬ ਆਪ ਜੀ ਦਾ ਵੀ ਉਤਾਰਾ ਹੋਇਆ। ਸਤਿਕਾਰਯੋਗ ਗਿਆਨੀ ਤੇਜਵੀਰ ਸਿੰਘ ਜੀ ਉਹਨਾਂ ਦਾ ਵੀ ਪ੍ਰੇਮ ਸਾਹਿਬ ਉਤਾਰਾ ਹੋਇਆ। ਬੇਅੰਤ ਫੌਜਾਂ ਸਤਿਗੁਰੂ ਸਾਹਿਬ ਜੀ ਦੇ ਮਹੱਲਿਆਂ ਦੀ ਰੌਣਕ ਵਧਾ ਰਹੇ ਹਨ। ਜਥਾ ਲਗਾਇਆ ਜਾ ਰਿਹਾ ਹੈ ਤੇ ਜਾ ਰਹੇ ਨੇ ਬਘੇਲ ਸਿੰਘ ਜੀ।
ਬੁੱਢੇ ਪੈ ਕੇ ਕਰਦਿਆਂ ਨੂੰ ਭਾਵੇ ਬਲੇ ਭਾਵੇ ਨਿਹਾਲੇ ਜਾਵੇ ਬਾਜਾਂ ਵਾਲਿਓ
ਸਤਿਗੁਰੂ ਰੱਖ ਲਿਓ ਬਿਰਦ ਬਾਣੇ ਦੀ ਲਾਜ, ਸਿੱਧੋ ਗੁਰ ਤੋਂ ਸ਼ਹੀਦੋ ਸਿੱਧੋ ਸਰਬੱਤ ਗੁਰੂ Khalsa ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਜੀਓ, ਆਪ ਜੀ ਦਾ Khalsa ਜਪੇ ਗੁਰਬਰਿਆ ਅਕਾਲ ਤੇਗ ਤੇਗ ਫਤਿਹ।
ਕਾਲੇ ਜਾਵੇ ਨਿਹਾਲੋ ਜਾਵੇ ਮਿਸ਼ਨ ਦੀ ਕਦਰ ਨਾ ਨੂੰ ਭਾਵੇ।
ਸਤਿ ਸ੍ਰੀ ਅਕਾਲ।
ਬਾਈ ਸਿੰਘ ਸਾਹਿਬ ਜੀ ਹੁਕਮ ਕਰ ਰਹੇ ਆ ਵੀ ਜਿਹੜੇ ਦਲ ਵਾਲੇ ਸਿੰਘ ਆ ਕਿੱਲੇ ਲਾ ਦੇਣ, ਵੀ ਘੋੜੇ ਲੰਮਾ ਪੈਂਡਾ ਕਰਕੇ ਆਏ ਆ ਤੇ ਘੋੜੇ ਆ ਗਰਮ। ਸਾਧ ਸੰਗਤ ਜੀ, ਘੋੜਿਆਂ ਦੀ ਬ੍ਰੇਕ ਨਹੀਂ ਹੁੰਦੀ, ਆਪਣਾ ਬਚਾਅ ਆਪ ਕਰਿਓ। ਮੁੜ ਕੇ ਨਾ ਕੋਈ ਕਵੇ, ਫੇਰ ਕਹੇਗਾ ਵੀ ਘੋੜਾ ਚੜ ਗਿਆ। ਘੋੜੇ ਨੇ ਕਿਹੜਾ ਵੇਖ ਕੇ ਚੜਨਾ ਬਈ, ਆਪਣਾ ਬਚਾਅ ਤੇ ਆਪ ਹੀ ਕਰਨਾ ਆ।
ਸਾਰੀ ਸੰਗਤ ਨੂੰ ਬੇਨਤੀ ਆ, ਸਟੇਜ ਉੱਪਰ ਖੜੇ ਆ, ਬਾਕੀ ਫੌਜ ਥੱਲੇ ਹੋ ਜਾਓ। ਬਾਕੀ ਉਹਨਾਂ ਨੂੰ ਬੇਨਤੀ ਆ, ਸਟੇਜ ਤੋਂ ਥੱਲੇ ਹੋ ਜਾਓ। ਵਾਹਿਗੁਰੂ ਬਾਬੇ ਆ ਗਏ ਆ, ਬਾਕੀ ਫੌਜ ਥੱਲੇ ਹੋ ਜਾਵੇ। ਬਾਬਾ ਜੀ ਬੇਨਤੀ ਆ।
ਇੱਕ ਸਾਰੀ ਸੰਗਤ ਨੂੰ ਬੇਨਤੀ ਹੈ, ਗੁਰੂ ਕੀ ਫੌਜ ਨੂੰ ਵੀ, ਵੀ ਜਿਹੜਾ ਟਰੈਕ ਬਣਿਆ ਹੋਇਆ ਹੈ, ਇਹ ਘੋੜਿਆਂ ਵਾਸਤੇ ਟਰੈਕ ਬਣਾਇਆ ਗਿਆ। ਸਾਰੀ ਸੰਗਤ ਨੂੰ ਬੇਨਤੀ ਹੈ, ਬੈਰੀਕੇਡ ਦੇ ਬਾਹਰਲੇ ਪਾਸੇ ਹੋ ਕੇ ਜਿਨ੍ਹਾਂ ਨੇ ਵੀ ਫੋਟੋਆਂ ਖਿੱਚਣੀਆਂ ਜਾਂ ਘੋੜ ਦੌੜਾਂ ਦੇਖਣੀਆਂ ਹਨ, ਉਹ ਬੈਰੀਕੇਡ ਤੋਂ ਬਾਹਰਲੇ ਪਾਸੇ ਹੋ ਕੇ ਟਰੈਕ ਦੇ ਵਿੱਚ ਸਿਰਫ ਘੋੜੇ ਹੀ ਭੱਜਣਗੇ।
Khalsa ਜੀ
ਇਸੇ ਕਰਕੇ ਬੈਰੀਕੇਡ ਕੀਤਾ ਹੋਇਆ ਹੈ ਵੀ ਕਿਸੇ ਦੇ ਕੋਈ ਸੱਟ ਫੇਟ ਨਾ ਵੱਜ ਸਕੇ। ਸੋ ਬੇਨਤੀ ਨੂੰ ਪ੍ਰਵਾਨ ਕਰੋ।
ਬਹੁਤ ਸਤਿਕਾਰਯੋਗ ਬਾਬਾ ਨਰਿੰਦਰ ਸਿੰਘ ਜੀ ਲੱਕੀ Khalsa I S Bagga ਆਪ ਜੀ ਦਰਸ਼ਨ ਦੇ ਰਹੇ ਹਨ।
ਜਿਹੜਾ
ਸਰਦਾਰ ਬਘੇਲ ਸਿੰਘ ਜੀ
ਸੋ ਬੇਨਤੀ ਹੈ, ਸਿਰਫ ਕਿੱਲੇ ਲਾਉਣ ਵਾਲੀ ਫੌਜ ਉਹੀ ਅੰਦਰ ਰੁਕੇ, ਬਾਕੀ ਫੌਜ ਨੂੰ ਬੇਨਤੀ ਹੈ ਕਿ ਬੈਰੀਕੇਡ ਤੋਂ ਬਾਹਰਲੇ ਪਾਸੇ ਹੋ ਜਾਵੇ। ਸਿਰਫ ਟਰੈਕ ਦੇ ਅੰਦਰ ਘੋੜੇ ਭਜਾਏ ਜਾਣਗੇ, ਕਿਸੇ ਦੇ ਵੀ ਕੋਈ ਸੱਟ ਚੋਟ ਨਾ ਲੱਗੇ। ਬਾਕੀ ਜਿਹੜਾ ਵੀ ਗੁਰੂ ਸਾਹਿਬ ਜੀ ਦੀ ਪਾਲਕੀ ਸਾਹਿਬ ਹਜੇ ਪਿੱਛੇ ਹੈ, ਪਾਲਕੀ ਸਾਹਿਬ ਗਰਾਊਂਡ ਦੇ ਵਿੱਚ ਪਹੁੰਚੂਗੀ, ਫਿਰ ਸਿੰਘ ਸਾਹਿਬ ਸ਼੍ਰੋਮਣੀ ਸੇਵਾ ਰਤਨ ਪੰਥ ਰਤਨ ਬਾਬਾ ਜੀ।
ਭਾਈ ਆਪਣੇ ਬੱਚੇ
ਡੁੱਬਿਆਂ ਨੇ ਤਾਰ ਦੇ
ਪਾਪੀ ਜਨਾਂ ਦੇ ਡੁੱਬਣ ਲੱਗੇ ਬੇੜੇ, ਵੱਜਦੇ ਨੇ ਤਾਰ ਬਾਦਸ਼ਾਹ ਝੰਡੇ, ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ।
ਬਾਬਾ ਇੱਕ ਨਾਲ ਕਵੀਆਂ ਦੀ ਟੋਲੀ ਪੜ੍ਹਦੇ ਖੁਸ਼ੀ ਤੇ ਸ਼ਾਇਰੀਆਂ ਆਪ
ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ।
ਨੀਲਾ ਉਹਨਾਂ ਦਾ ਮਾਰਦਾ ਛਾਲਾਂ, ਪਰੀਆਂ ਨੂੰ ਸੁਰਤ ਭੁੱਲੇ ਸਾਰੇ, ਜੱਗ ਤੋਂ ਨਿਹਾਲ ਉਹਦੀ ਵੱਖਰੀ, ਸਤਨਾਮ ਜਪਦਾ ਫਿਰੇ।
ਨੀਲਾ ਇਹਨਾਂ ਦਾ ਮਾਰਦਾ ਛਾਲਾਂ, ਹੱਸਦੇ ਦੀਦਾਰ ਬਾਦਸ਼ਾਹ ਝੰਡੇ, ਝੂਲਦੇ ਨਗਾਰੇ ਆਉਂਦੇ ਵੱਜਦੇ, ਨੀਲੇ ਤੇ ਸਵਾਰ ਬਾਦਸ਼ਾਹ।
ਫੌਜੀ ਬਣ ਕੇ ਟ੍ਰੇਨਿੰਗ ਦਿੰਦੇ, ਜੰਗ ਦੇ ਤਰੀਕੇ ਦੱਸਦੇ, ਬਲੀ ਸੂਰਮੇ ਰਣਾਂ ਦੇ ਜਾਣੂ, ਢਾਲ ਤਲਵਾਰ ਰੱਖਦੇ।
ਰੀਸ ਜੋਗੀਆ ਕੋਈ ਨਹੀਂ ਕਰ ਸਕਦਾ, ਹੋਵੇ ਤੇ ਹਜ਼ਾਰ ਬਾਦਸ਼ਾਹ ਝੰਡੇ, ਝੂਲਦੇ ਨਗਾਰੇ।
ਤੇ ਵੱਜਦੇ ਨੀਲੇ ਤੇ ਸਵਾਰ ਪਾਤਸ਼ਾਹ।
ਸਤਿਗੁਰੂ ਸਾਹਿਬ ਜੀ ਦੇ ਨਿਸ਼ਾਨ ਸਟੇਜ ਉੱਤੇ ਸਜ ਰਹੇ ਹਨ। Khalsa ਜੀ, ਇਹ ਨਿਸ਼ਾਨ ਤੇ ਨਗਾਰੇ ਦੀ ਕਰਾਮਾਤ ਬਹੁਤ ਵੱਡੀ ਹੈ। ਕਦੀ ਉਹ ਦਿਨ ਆਪਾਂ ਨੂੰ ਯਾਦ ਰਹਿਣੇ ਚਾਹੀਦੇ ਆ ਜਦੋਂ ਸਿੰਘ ਸਾਹਿਬ ਬਾਬਾ ਜੀ ਬਾਬਾ ਪ੍ਰਹਿਲਾਦ ਸਿੰਘ ਸਾਹਿਬ ਜੀ ਨੇ ਪੰਥ ਨੂੰ ਹਜ਼ੂਰ ਸਾਹਿਬ ਦਾ ਦਰਸ਼ਨ ਕਰਾਇਆ ਸੀ ਤੇ ਆਪ ਜੀ ਦੇ ਉੱਥੇ ਸ਼ਹੀਦ ਹੋ ਗਏ। ਫਿਰ ਸਤਿਕਾਰਯੋਗ ਬਾਬਾ ਇੰਦਰ ਸਿੰਘ ਜੀ, ਸਤਿਕਾਰਯੋਗ ਬਾਬਾ ਜੀ ਬਾਬਾ ਗਿਆਨ ਸਿੰਘ ਸਾਹਿਬ।
ਵਾਹਿਗੁਰੂ ਜੀ, ਆਹ ਛੋਟੀ ਪਾਲਕੀ ਸਾਹਿਬ ਜਿਹੜੀ ਸਟੇਜ ਦੇ ਨਾਲ ਖੜੀ ਆ, ਡਰਾਈਵਰ ਨੂੰ ਬੇਨਤੀ ਹੈ ਛੇਤੀ ਤੋਂ ਛੇਤੀ ਪਾਲਕੀ ਸਾਹਿਬ ਦੇ ਕੋਲ ਕਿਰਪਾਲਤਾ ਕਰੇ। ਜਿਹੜੀ ਛੋਟੀ ਪਾਲਕੀ ਸਾਹਿਬ।
ਮੇਰੇ ਬਹੁਤ ਸਤਿਕਾਰਯੋਗ ਬਾਬਾ ਜੀ ਬਾਬਾ ਮੱਘਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਸਾਰੀ ਉਮਰ ਸ਼੍ਰੋਮਣੀ ਪੰਥ ਅਕਾਲੀ budha dal ਦੇ ਵਿੱਚ ਰਹਿ ਕੇ ਹੈੱਡ ਗ੍ਰੰਥੀ ਸਿੰਘ ਸਾਹਿਬਾਨ ਦਾ ਪਹਿਰਾ ਨਿਭਾਇਆ। ਆਪ ਜੀ ਦਾ ਕੋਈ ਪੰਥ ਵੱਲੋਂ ਪੂਰਾ ਸਤਿਕਾਰ। ਬਹੁਤ ਸਤਿਕਾਰਯੋਗ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਗੁਰਬਚਨ ਸਿੰਘ ਸਾਹਿਬ ਜੀ ਮਹਾਂਪੁਰਖ ਸੰਪਰਦਾਇ ਦਲ ਪੰਥ ਬਾਬਾ ਜੀ ਬਾਬਾ ਬਿਧੀ ਚੰਦ ਸਾਹਿਬ ਵੀਰ ਸਿੰਘ ਸਾਹਿਬ ਜੀ ਦਮਦਮੀ ਟਕਸਾਲ ਸ੍ਰੀ ਅੰਮ੍ਰਿਤਸਰ ਸਾਹਿਬ ਜੀ। ਆਪ ਜੀ ਦੇ ਬਾਰੇ ਵੀ ਕਿਆ ਕਿਹਾ ਜਾ ਸਕਦਾ। ਨਿਸ਼ਾਨਚੀ ਸਿੰਘਾਂ ਨੂੰ ਬੇਨਤੀ ਆ ਭਈ ਸਾਰੇ ਨਿਸ਼ਾਨ ਪਰਲੇ ਬੰਨੇ ਇੱਕ ਥਾਂ ਇਕੱਠੇ ਕੀਤੇ ਜਾਣ। ਸਿੰਘ ਸਾਹਿਬ ਜੀ ਦਾ ਹੁਕਮ ਹੈ ਭਾਈ, ਨਿਸ਼ਾਨਚੀ ਸਿੰਘ ਸਾਰੇ ਨਿਸ਼ਾਨ ਪਰਲੇ ਬੰਨੇ ਇੱਕ ਥਾਂ ਇਕੱਠੇ ਕਰਨ। ਮੈਂ ਭਜਨ ਕਰ ਰਿਹਾ ਸਾਂ ਗਿਆਨੀ ਤੇਗਵੀਰ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਬੁੰਗਾ ਬਾਬਾ ਜੀ ਬਾਬਾ ਗੁਰਬਖਸ਼ ਸਿੰਘ ਸਾਹਿਬ ਜੀ, Nihang singh ਸਾਹਿਬ ਜੀ ਸ੍ਰੀ ਅਕਾਲ ਤਖਤ ਸਾਹਿਬ ਦੀ ਪਾਵਨ ਧਰਤੀ ਤੇ ਰਹਿ ਕੇ ਕੁਝ ਸਾਲਾਂ ਵਿੱਚ ਅਨੇਕਾਂ ਵਿਦਿਆਰਥੀਆਂ ਨੂੰ ਸੰਥਿਆ ਕਰਾਈ। ਆਪ ਜੀ ਨੇ ਵੀ ਦਰਸ਼ਨ ਬਖਸ਼ੇ ਹਨ, ਆਪ ਜੀ ਨੂੰ ਵੀ ਜੀ ਆਇਆਂ। ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਜੀ ਅਕਾਲੀ ਛਿਆਨਵੇਂ ਕਰੋੜੀ ਸ਼੍ਰੋਮਣੀ ਜਥੇਦਾਰ ਪੰਜਵਾਂ ਤਖਤ ਗਰੀਬ ਨਵਾਜ ਧੰਨ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਪਾਲਕੀ ਸਾਹਿਬ ਵਿੱਚ ਸੁਭਾਜਮਾਨ ਹੋਏ ਹਨ। ਤੇ ਜਿੱਥੇ ਮੈਂ ਪੰਥ ਦੇ ਬਾਰੇ ਬਚਨ ਕਰ ਰਿਹਾ ਹਾਂ, ਉੱਥੇ ਮੈਂ ਬੈਂਡ ਵਾਲੇ ਸਿੰਘਾਂ ਦਾ ਵੀ ਧੰਨਵਾਦੀ ਹਾਂ, ਜਿਨ੍ਹਾਂ ਨੇ ਖਾਲਸੇ ਪੰਥ ਦੀ ਵਹੀਰ ਦੇ ਅੱਗੇ ਅੱਗੇ ਆਪਣੀ ਕਲਾ ਨੂੰ ਪ੍ਰਦਰਸ਼ਨ ਕੀਤਾ ਤੇ ਸਤਿਗੁਰੂ ਸਾਹਿਬ ਦੀਆਂ ਉਹਨਾਂ ਨੇ ਖੁਸ਼ੀਆਂ ਲਈਆਂ ਹਨ। ਬਾਬਾ ਜੀ ਬਾਬਾ ਖੜਕ ਸਿੰਘ ਸਾਹਿਬ ਜੀ ਜਿਹੜੇ ਕਿਲਿਆਂ ਦੇ ਪਹਿਰੇ ਤੇ ਖੜੇ ਹਨ, ਉਹ ਕਿੱਲੇ ਲਾ ਰਹੇ ਹਨ। Khalsa ਜੀ, ਇਹ ਨਿਸ਼ਾਨੇ ਦੀ ਮਰਿਆਦਾ ਹੈ। ਕਈਆਂ ਨੂੰ ਤੇ ਸਮਝ ਹੀ ਨਹੀਂ ਆਉਣਾ ਵੀ ਚੱਲਣ ਕੀ ਡਿਆ, ਕਈਆਂ ਨੂੰ ਤਾਂ ਲੱਗਦਾ ਵੀ ਖਾਣੀ ਘੋੜਾ ਭੱਜਿਆ ਤੇ ਕਿੱਲਾ ਪੱਟ ਕੇ ਲੈ ਗਏ, ਪਰ ਇਸ ਤੋਂ ਪਰੇ ਦੀ ਗੱਲ ਆ, ਪੰਥ ਦੀ ਗੱਲ ਏਡੀ ਵੱਡੀ ਆ ਬਈ Khalsa ਜੀ ਜਦੋਂ ਘੱਲੂਘਾਰਾ ਹੋਇਆ ਨਾ, ਉਦੋਂ ਜੰਗਨਾਮਾ ਲਿਖਣ ਵਾਲਾ ਨੂਰ ਮੁਹੰਮਦ ਕਾਜੀ, ਉਹਨੇ ਵੱਡੇ ਘੱਲੂਘਾਰੇ ਵਿੱਚ ਸਿੰਘਾਂ ਦੀ ਕਰਾਮਾਤ ਵੇਖੀ।
ਉਹਨੇ ਫਿਰ ਜੰਗਨਾਮੇ 'ਚ ਗੱਲ ਕਹੀ ਹੈ ਬਈ ਜਿੰਨੇ ਵੀ ਦੁਨੀਆ ਦੇ ਸ਼ਸਤਰ ਆ ਸਿੰਘ ਸਾਰੀ ਉਹਨਾਂ ਨੂੰ ਵੀ ਪੰਥ ਵੱਲੋਂ ਜੀ ਆਖਿਆ ਜਾਂਦਾ ਹੈ, ਜਿਨ੍ਹਾਂ ਨੇ ਸਤਿਗੁਰਾਂ ਦੀ ਅਗਵਾਈ ਕੀਤੀ ਹੈ। Khalsa ਜੀ ਸੱਚੇ ਪਾਤਸ਼ਾਹ ਜੀ ਚਾਲਾਂ ਮਾਰ ਰਹੇ ਹਨ, ਆਪਾਂ ਪ੍ਰੇਮ ਦੇ ਨਾਲ ਜੈਕਾਰਾ ਗਜਾਈਏ, ਜੈਕਾਰੇ ਗਜਾਵੇ ਸਤਿਗੁਰਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਹੁਣ ਸਾਰੀ ਸੰਗਤ ਨੂੰ ਬੇਨਤੀ ਆ ਬਈ ਜਿੱਥੇ ਘੋੜੇ ਦੌੜਦੇ ਆ, ਆ ਜਿੰਨਾ ਵੀ ਜਿਹੜਾ ਟਰੈਕ ਹੈ ਨਾ ਘੋੜਿਆਂ ਵਾਲਾ, ਇਹ ਛੱਡ ਦਿੱਤਾ ਜਾਵੇ ਤੇ ਸਾਰੀ ਸੰਗਤ ਦਾ ਬੈਰੀਅਰ ਤੋਂ ਉਰੇ ਪਰੇ ਹੋ ਜਾਵੇ। ਮੁੜ ਕੇ ਨਾ ਕੋਈ ਕਹੇ ਵੀ ਦੱਸਿਆ ਨਹੀਂਗਾ, ਕਿਉਂਕਿ ਘੋੜੇ ਦੀ ਫੇਟ ਬੜੀ ਭੈੜੀ ਹੈ। Khalsa ਜੀ ਜਦੋਂ ਜੰਗ ਦਾ ਮੈਦਾਨ ਵਿੱਚ ਘੋੜੇ ਦੌੜਦੇ ਆ ਨਾ, ਉਦੋਂ ਘੋੜੇ ਦੀ ਫੇਟ ਨਾਲ ਵੀ ਕਈ ਮਾਰੇ ਜਾਂਦੇ। ਤੇ ਹੁਣ ਬੇਨਤੀ ਆ ਵੀ ਜਿੰਨੇ ਵੀ ਸਿੰਘ ਸੰਗਤ ਭੁਜੰਗੀ ਆ ਬੈਰੀਅਰ ਦੇ ਅੰਦਰ ਆ, ਲੱਗਦਾ ਇਹਨਾਂ ਨੂੰ ਮੇਰੀ ਗੱਲ ਸੁਣ ਨਹੀਂ ਡਈ, ਉਹਦੇ ਗੁੱਸਾ ਨਾ ਕਰਿਓ, ਤੁਹਾਡੇ ਭਲੇ ਵਾਸਤੇ ਕਹਿ ਰਹੇ ਹਾਂ। ਵੀ ਬੇਨਤੀ ਆ ਭਾਈ, ਜੈਕਾਰੇ ਜਾਵੇ ਨਾਲ ਜਾਵੇ। ਵਾਹ ਬਈ ਵਾਹ, ਆਪ ਜੀ ਦਰਸ਼ਨ ਕਰ ਰਹੇ ਹੋ। ਸਿੰਘਾਂ ਨੂੰ ਬੇਨਤੀ ਹੈ ਵੀ ਕੱਲਾ ਕੱਲਾ ਘੋੜਾ ਛੱਡਿਓ, ਇਕੱਠੇ ਨਾ ਛੱਡਿਓ। ਆਪ ਜੀ ਵੇਖੋ ਬਾਬਾ ਬਾਜ ਸਿੰਘ ਜੀ Tarna Dal ਮਹਿਤਾ ਚੌਂਕ, ਗਿਆਨੀ ਅਮਰਤਪਾਲ ਸਿੰਘ ਜੀ ਢਾਡੀ ਸਿੰਘ, ਜਿੱਥੇ ਘੋੜੇ ਓਏ ਮੈਂ ਕਿਹਾ ਵੀ ਦੋ ਘੋੜੇ ਨਾ ਛੱਡੋ ਬਈ। ਚੱਲਦਾ ਫਿਰਦਾ ਮੈਂ ਬਾਬਾ ਜੀ ਬੇਨਤੀ ਹੈ ਵੀ ਵਾਇਰਲੈਸ ਮੈਕ ਜਿਹੜਾ ਵਾ ਉਹ ਹਾਜ਼ਰ ਕੀਤਾ ਜਾਵੇ। ਪ੍ਰੇਮ ਨਾਲ ਬੇਨਤੀ ਹੈ, ਘੋੜਸਵਾਰ ਸਿੰਘਾਂ ਨੂੰ ਵੀ ਬੇਨਤੀ ਹੈ ਵੀ ਕੱਲਾ ਕੱਲਾ ਘੋੜਾ ਛੱਡਿਆ ਜਾਵੇ ਤੇ ਜਿੱਧਰੋਂ ਘੋੜੇ ਦੌੜਦੇ ਆ ਇੱਧਰ ਧਿਆਨ ਜ਼ਿਆਦਾ ਰੱਖਣਾ ਸੰਗਤ ਜੀ। ਸਾਊਂਡ ਵਾਲੇ ਭਰਾ ਜੀ ਨੂੰ ਬੇਨਤੀ ਆ ਵੀ ਵਾਇਰਲੈਸ ਮੈਕ ਹਾਜ਼ਰ ਕੀਤਾ ਜਾਵੇ। Khalsa ਜੀ ਆਪ ਜੀ ਦਰਸ਼ਨ ਕਰਦੇ ਹੋ ਤੇ ਘੋੜਾ ਚੜਵਾ ਰਿਹਾ ਹੈ। Khalsa ਜੀ ਫੌਜ ਅਨੇਕਾਂ ਪ੍ਰਕਾਰ ਦੀ ਹੁੰਦੀ ਹੈ। ਆਪ ਜੀ ਦਰਸ਼ਨ।
ਜਗਾਰੇ ਜਾਵੇ, ਨਿਹਾਲ ਹੋ ਜਾਵੇ, ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ। ਘੋੜੇ ਸਵਾਰਾਂ ਨੂੰ ਘੋੜੇ ਭਜਾਉਣ ਲਈ ਜਗ੍ਹਾ ਦੇ ਦਿਓ। ਆਪ ਸਾਰਿਆਂ ਨੂੰ ਬੇਨਤੀ ਵੀ ਬੜੇ ਜਾਬਤੇ ਵਿੱਚ ਰਹਿ ਕੇ ਸਟੇਜ ਦੇ ਉੱਤੇ ਵਾਹਵਾ ਹੀ ਰੌਣਕਾਂ ਲੱਗ ਗਈਆਂ, ਖੁੱਲੇ ਡੁੱਲੇ ਪਹਿਰੇ ਹੋ ਗਏ। ਮਹਾਂਪੁਰਖ ਤੇ ਬੇਅੰਤ ਹੈ, ਮਹਾਂਪੁਰਖਾਂ ਦੇ ਨਾਲ ਜਿਹੜੇ ਵੀਰੇ ਆਏ ਆ ਉਹਨਾਂ ਨੂੰ ਬੇਨਤੀ ਵੀ ਮਹਾਂਪੁਰਖਾਂ ਨੂੰ ਸਜਣ ਲਈ ਜਗ੍ਹਾ ਦੇ ਦਈਏ ਥੋੜੀ ਜਿਹੀ। ਸਾਰਿਆਂ ਨੂੰ ਬੇਨਤੀ ਆ ਸਾਧ ਸੰਗਤ ਜੀ, ਬਹੁਤ ਬਹੁਤ ਬੇਅੰਤ ਬੇਅੰਤ ਮੁਬਾਰਕਾਂ। ਗੁਰੂ ਕੀਆਂ ਮਿਹਰਾਂ, ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ ਸਿੰਘ ਸਾਹਿਬ ਬਾਬਾ ਜੀ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਜੀ, ਸ਼੍ਰੋਮਣੀ ਪੰਥ ਅਕਾਲੀ Budha dal ਪੰਜਵਾਂ ਤਖਤ, ਉਹ ਮਹਾਂਪੁਰਖ ਆਏ। ਉਹਨਾਂ ਤੋਂ ਪਹਿਲਾਂ ਸਾਰੇ ਮੁਹੱਲੇ ਦੀ ਬੜੇ ਪ੍ਰੇਮ ਦੇ ਨਾਲ ਬਹੁਤ।
ਸੁਚੱਜਤਾ ਦੇ ਨਾਲ ਅਗਵਾਈ ਕੀਤੀ ਸਤਿਕਾਰਯੋਗ ਜਥੇਦਾਰ ਬਾਬਾ ਨਾਗਰ ਸਿੰਘ ਜੀ ਹਰੀਆਂ ਬੇਲਾਂ ਮਿਸਲ ਸ਼ਹੀਦਾਂ ਬਾਬਾ ਦੀਪ ਸਿੰਘ ਸਾਹਿਬ ਔਰ ਏਦਾਂ ਹੀ ਬਹਾਦਰ ਬਾਬਾ ਬਿਧੀ ਚੰਦ ਸ਼ੀਨਾ ਗੁਰੂ ਆਪ ਜੀ ਦੇ ਨਾਮ ਲੈਣ ਵਾਲੇ ਨੂੰ ਕਿਸੇ ਗੱਲ ਦੀ ਕਮੀ ਨਾ। ਬਾਬਾ ਜੀ ਸੱਚਖੰਡ ਵਾਸੀ ਬਾਬਾ ਦਇਆ ਸਿੰਘ ਸਾਹਿਬ ਜੀ ਦੇ ਨੂਰੇ ਨਜ਼ਰ ਲਖਤੇ ਜਿਗਰ ਸੰਤ ਬਾਬਾ ਗੁਰਬਚਨ ਸਿੰਘ ਜੀ ਬਿਧੀ ਚੰਦੀਏ ਮਹਾਂਪੁਰਖ ਉਹ ਵੀ ਪਹੁੰਚੇ। ਜੀਓ ਆਇਆਂ ਸਦਕੇ ਆਇਆਂ। ਬਾਬਾ ਬਲਵਿੰਦਰ ਸਿੰਘ ਸਾਹਿਬ ਜੀ ਮਹਿਤੇ ਚੌਂਕੀਏ, ਏਦਾਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਮੰਨਣ ਸਾਹਿਬ ਨੀਲਾ ਮਹਿਲ ਜੀ ਹੋਰ ਬੇਅੰਤ ਹਸਤੀਆਂ। ਬਾਬਾ ਜੀ ਗੁਰੂ ਕੀਆਂ ਮਿਹਰਾਂ ਨੇ, ਰਹਿਮਤਾਂ ਨੇ Khalsa ਜੀ ਬਹੁਤ ਚੜ੍ਹਦੀ ਕਲਾ ਦਾ ਇਹ ਸਮਾਗਮ ਹੋ ਰਿਹਾ ਗੁਰੂ ਕੇ ਇਲਾਕੇ। ਬਾਬਾ ਜੀ ਸੰਤ ਬਾਬਾ ਭਗਵਾਨ ਸਿੰਘ ਜੀ ਮਹਾਂਪੁਰਖ ਹਰਖੋ ਵਾਲੀਏ। ਸਾਧ ਸੰਗਤ ਜੀ ਧੰਨ ਧੰਨ ਬਾਬਾ ਜਵਾਲਾ ਸਿੰਘ ਸਾਹਿਬ ਜੀ ਮਹਾਨ ਹਸਤੀ, ਉਹ ਦਰ ਘਰ ਦੇ ਮਹਾਨ ਸੇਵਾਦਾਰ ਬਾਬਾ ਜੀ ਉਹ ਵੀ ਪਹੁੰਚੇ ਆ। ਜੀਓ ਆਇਆਂ। ਬਾਬਾ ਜੀ ਬਾਬਾ ਦਇਆ ਸਿੰਘ ਸਾਹਿਬ ਜੀ ਸਾਡੇ ਪਿਆਰੇ ਮਹਾਂਪੁਰਖ ਜਿਹੜੇ ਸਰੀਰ ਕਰਕੇ ਟਾਹਲੀ ਸਾਹਿਬ ਵਾਲੇ ਖਾਨਪੁਰ ਬਰੇ ਵਾਲੇ ਸਾਡੇ ਤੋਂ ਵਿਛੜ ਗਏ ਜੀ, ਜਿਨ੍ਹਾਂ ਨੇ ਇਹ ਪ੍ਰੋਗਰਾਮ Khalsa ਜੀ ਆਰੰਭ ਕੀਤੇ। ਸਤਿਕਾਰਯੋਗ ਬਾਬਾ ਤਰਲੋਕ ਸਿੰਘ ਜੀ ਖਿਆਲੇ ਵਾਲੇ, ਸੰਤ ਬਾਬਾ ਗੁਰਚਰਨ ਸਿੰਘ ਜੀ ਤਿਲਕ ਨਗਰ ਵਾਲੇ, ਗੁਰੂ ਕੇ ਪਿਆਰੇ Khalsa ਜੀ ਬੇਅੰਤ ਬਾਬਾ ਸਵਰਨਜੀਤ ਸਿੰਘ ਜੀ, ਸਤਿਗੁਰੂ ਜੀ ਦੀ ਕਿਰਪਾ ਹੈ ਮਿਸਲ ਸ਼ਹੀਦਾਂ ਤਰਨਾ ਦਲ ਦੁਆਬਾ ਬਾਬਾ ਸਵਰਨਜੀਤ ਸਿੰਘ ਜੀ Nihang singh ਜੀ ਜਿਹੜੇ Budha dal ਦੇ ਵਿੱਚ ਵੀ ਬਾਬਾ ਜੀ ਬਾਬਾ ਬਲਵੀਰ ਸਿੰਘ ਸਾਹਿਬ ਹੋਰਾਂ ਦੇ ਨਾਲ ਉਸ ਵੇਲੇ ਇੱਥੇ ਹਾਜ਼ਰੇ ਭਰਦੇ ਰਹੇ। ਬਾਬਾ ਸੰਤਾ ਸਿੰਘ ਸਾਹਿਬ ਜੀ ਦੇ ਵੇਲੇ ਵੀ ਉਹ ਵੀ ਏਦਾਂ ਹੀ ਬੇਅੰਤ ਗੁਰੂ ਕੇ ਪਿਆਰੇ ਆਏ ਹੋਏ ਸਭ ਨੂੰ ਜੀ ਆਇਆਂ ਨੂੰ ਸਦਕਿਆਂ ਨੂੰ। ਬਾਬਾ ਜੋਗਾ ਸਿੰਘ ਜੀ ਬਾਬਾ ਬਕਾਲਾ ਉਹਨਾਂ ਵੱਲੋਂ ਵੀ ਫੌਜਾਂ ਦੀਆਂ ਹਾਜ਼ਰੀਆਂ ਨੇ। ਬਾਬਾ ਸੁਖਵਿੰਦਰ ਸਿੰਘ ਜੀ ਬਾਬਾ ਝੰਡੇ ਤੋਂ, ਬਾਬਾ ਜੀ ਬਾਬਾ ਗੁਰਪ੍ਰੀਤ ਸਿੰਘ ਜੀ ਜਿਹੜੇ Khalsa
ਸਮਾਨ ਸਮੂਨ ਦਾ ਸਾਂਭ ਕੇ ਰੱਖਿਓ, ਸਿਆਣੇ ਹੋ ਤੁਸੀਂ।
ਬਹੁਤ ਧੰਨਵਾਦ ਵੀ ਫਤਿਹ ਕਰ ਦਿਓ। ਆ ਬਈ ਵਾਪਾ ਤਾਂ ਕੀ ਲਿਆਂਦਾ ਮੀਂਹ।
ਵਾਹ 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 ਵਾਹ
ਗੱਤਕੇ ਵਾਲੀਆਂ ਫੌਜਾਂ, ਗੱਤਕੇ ਗੱਤਕਈ ਸਿੰਘ ਐਨ ਐਨ ਬੰਨ ਦਿਓ ਨਿਆਰੇ।
ਵਾਹ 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 ਵਾਹ। Khalsa ਜੀ
ਅਗਾਲ
ਗੁਰਵਰਿਆ ਗਲਾਲ ਜੈਕਾਰੇ ਜਾਵੇ, ਨਿਹਾਲ ਹੋ ਜਾਵੇ। ਸਗਲ ਸ੍ਰਿਸ਼ਟ ਤੇ ਢਾਕੀ ਚਾਦਰ ਸਤਿਗੁਰੂ ਗੁਰੂ ਤੇਗ।
ਬਹਾਦਰ ਸਾਹਿਬ ਜੀ ਦੇ ਚਰਨਾਂ ਨੂੰ ਪਾਵੇ। ਸਤਿ ਸ਼੍ਰੀ ਅਕਾਲ।
ਰਗੜੋ ਰਗੜੀ ਹੋਈ, ਨੰਗਾ ਭੁੱਖਾ ਰਿਹਾ ਨਾ ਕੋਈ। ਪੰਥ Khalsa ਜਤਨ ਭਜਨ ਮਮ Khalsa.
Khalsa Khalsa ਪੂਜ ਮੈਂ ਜੋਗ ਦਾਸ ਗੋਬਿੰਦ ਫਤਿਹ Khalsa, ਦਰਸ ਪਰਸ ਮਿਟੈ ਸੋਗ। ਅੱਜ ਵਾਕਈ ਸੋਗ ਮਿਟ ਗਏ ਆ। ਇਹ ਆਨੰਦ ਅਨੰਦਪੁਰ ਸਾਹਿਬ ਵੀ ਐਵੇਂ ਵਰਤਦਾ।
ਹਾਂਜੀ Khalsa ਜੀ, ਹੁਣ ਸ਼੍ਰੋਮਣੀ ਸੇਵਾ ਰਤਨ, ਸ਼੍ਰੋਮਣੀ ਪੰਥ ਰਤਨ।